ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਭਗਵੰਤ ਮਾਨ ਦੀ ਨਾਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਆਰਟੀਐਮ ਦੀ।
Bhikhiwind ਵਿਖੇ ਬਿਜਲੀ ਮਹਿਕਮੇ ਦੇ ਮੁਲਾਜ਼ਮਾਂ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਬਿਜਲੀ ਘਰ ਵਿਖੇ ਹੋਰ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਨਾਲ ਧਰਨਾ ਪ੍ਰਦਰਸ਼ਨ ਕਰਦੇ ਹੋਏ ਪੰਜਾਬ ਸਰਕਾਰ ਖਿਲਾਫ ਕੀਤੀ ਨਾਅਰੇਬਾਜ਼ੀ। ਵਿਸ਼ੇਸ਼ ਰਿਪੋਰਟ, ਪਲਵਿੰਦਰ ਸਿੰਘ ਕੰਡਾ, Bhikhiwind.
ਜੀ, ਅੱਜ ਜਿਹੜਾ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ, ਕੀ ਹੈ ਸਾਰਾ ਮਸਲਾ?
ਇਹ ਜੀ ਜੋ ਬੋਰਡ ਮੈਨੇਜਮੈਂਟ ਨਾਲ ਸਾਡੀਆਂ ਜਿਹੜੀਆਂ ਮੀਟਿੰਗ ਦੇ ਵਿੱਚ ਤੈਅ ਹੋਇਆ ਚੌਵੀ ਅੱਠ ਚੌਵੀ ਨੂੰ, ਸਾਡੀਆਂ ਸੋਲਾਂ ਮੰਗਾਂ ਤੇ ਉਹਨਾਂ ਕਹਿਦਾ ਵੀ ਇਹ ਤੁਹਾਡਾ ਹੱਲ ਕਰ ਦੇਵਾਂਗੇ, ਪਰ ਉਹਦਾ ਸਰਕੂਲਰ ਨਹੀਂ ਜਾਰੀ ਕੀਤਾ। ਉੱਥੇ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਸਰਕੂਲਰ ਜਿਹੜਾ ਇਹ ਦੋ ਦੋ ਚੌਂ ਦਿਨਾਂ ਦੇ ਵਿੱਚ ਆ ਜਾਊਗਾ, ਪਰ ਜਦੋਂ ਇਹ ਟਾਲ ਮਟੋਲ ਦੀ ਨੀਤੀ ਰਹੀ, ਫਿਰ ਅਸੀਂ ਪੰਜਾਬ ਦੇ ਜੁਆਇੰਟ ਫੋਰਮ ਤੇ ਏਕਤਾ ਮੰਚ ਸਾਂਝਾ ਰਲ ਕੇ ਜਿਹੜਾ ਇਹ ਫੈਸਲਾ ਕੀਤਾ ਵੀ ਅਸੀਂ ਤਿੰਨ ਦਿਨ ਦੀ ਛੁੱਟੀ ਤੇ ਜਾਵਾਂਗੇ ਤੇ ਜੇ ਸਾਨੂੰ ਛੁੱਟੀ ਵਧਾਉਣ ਦੀ ਲੋੜ ਪਈ ਤੇ ਉਹ ਵੀ ਅਸੀਂ ਵਧਾ ਸਕਦੇ ਹਾਂ। ਪਰ ਇੱਕ ਬਹੁਤ ਵਿਸ਼ਾ ਵਿੱਚ ਜਿਹੜਾ ਹੈ ਮੈਂ ਵੀ ਕਿਸਾਨੀ ਜਿਹੜੀ ਕਿਸਾਨੀ ਦੀ ਫਸਲ ਜਿਹੜੀ ਸਿਰ ਤੇ ਆਈ ਆ ਤੇ ਕਿਸਾਨ ਸਾਡੇ ਭਰਾ, ਅਸੀਂ ਇਹਨਾਂ ਦੇ ਵਿੱਚ ਰੋਜ਼ ਵਿਚਰਦੇ ਹਾਂ, ਅਸੀਂ ਵੀ ਕਿਸਾਨ ਆ, ਪਰ ਸਾਡੀ ਮਜਬੂਰੀ ਆ ਵੀ ਜਿਹੜੀ ਬੋਰਡ ਸਾਡੀਆਂ ਮੰਗਾਂ ਕਿਉਂ ਨਹੀਂ ਮੰਨ ਰਿਹਾ, ਕਿਉਂਕਿ ਜਿਹੜੀ ਸਹਿਮਤੀ ਹੋਈ ਵੀ ਕਦੇ ਕੱਚੇ ਮੁਲਾਜ਼ਮ ਉਹ ਪੱਕੇ ਕਰਾਂਗੇ, ਤੁਹਾਡੇ ਸਕੇਲਾਂ ਦਾ ਜਿਹੜਾ ਬਕਾਇਆ ਵਾ ਉਹ ਦਿੱਤਾ ਜਾਊਗਾ ਤੇ ਜਿਹੜੇ ਤੁਹਾਡੇ ਹੋਰ ਸਕੇਲਾਂ ਦੀਆਂ ਤਰੁੱਟੀਆਂ ਉਹ ਦੂਰ ਕੀਤੀਆਂ ਜਾਣਗੀਆਂ ਤੇ ਆਊਟਸੋਰਸਿੰਗ ਜਿਹੜਾ ਕੰਮ ਆ ਉਹ ਬੰਦ ਕੀਤਾ ਜਾਊ। ਪਰ ਬੋਰਡ ਨੇ ਜਦੋਂ ਸਾਰੀ ਟਾਲ ਮਟੋਲ ਦੀ ਨੀਤੀ ਵਰਤੀ, ਫਿਰ ਅਸੀਂ ਜਿਹੜਾ ਮਜਬੂਰ ਹੋ ਕੇ ਜਿਹੜਾ ਤਿੰਨ ਦਿਨ ਦੀ ਛੁੱਟੀ ਤੇ ਚਲੇ ਗਏ ਆ। ਪਰ ਸੰਭਾਵਨਾ ਵੀ ਛੁੱਟੀ ਅੱਗੇ ਵੀ ਵੱਧ ਸਕਦੀ ਆ, ਪਰ ਜੇ ਛੁੱਟੀ ਅੱਗੇ ਵੱਧਦੀ ਆ, ਉਹਦੇ ਵਿੱਚ ਅਸੀਂ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਜਿੱਥੇ ਤੁਹਾਡੀ ਪੁੱਤਾਂ ਵਾਂਗੂ ਪਾਲੀ ਫਸਲ, ਜਿੱਥੇ ਤੁਸੀਂ ਤਪਦੀ ਗਰਮੀ ਦੇ ਵਿੱਚ ਜਿਹੜੀ ਇਸ ਝੋਨੇ ਨੂੰ ਜਿਹੜਾ ਹੈ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਤੇ ਉਹਨੂੰ ਆਪਣੀ ਫਸਲ ਨੂੰ ਸਿਰੇ ਤੇ ਲਿਆਂਦਾ ਹੈ, ਹੁਣ ਫਸਲ ਸਿਰੇ ਤੇ ਆਈ ਆ, ਪਰ ਫੀਡਰ ਜਿਹੜੇ ਆ ਉਹ ਕਾਲੀਆ ਫੀਡਰ ਅਮਰਕੋਟ ਤੋਂ ਉਹ ਤਿੰਨ ਦਿਨ ਹੋ ਗਏ ਉਹ ਕਿਸੇ ਤੋਂ ਟਰਾਲੀ ਨਹੀਂ ਲੱਗੀ, ਕਿਉਂਕਿ ਉਹਦੇ ਵਿੱਚ ਥੋੜ੍ਹਾ ਨੁਕਸ ਆ, ਉਹਨੂੰ ਹੱਥ ਜਿਹਾ ਲਾ ਕੇ ਟਰਾਲੀ ਦੂਰ ਕਰਨੀ ਪੈਂਦੀ। ਬੜੇ ਫੋਨ ਆ ਰਹੇ ਆ, ਅਸੀਂ ਆਖਿਆ ਵੀ ਅਸੀਂ ਮਜਬੂਰ ਆ, ਸਾਡੇ ਨਹੀਂ ਵਸਦੇ, ਅਸੀਂ ਸੰਘਰਸ਼ ਦੇ ਰਾਹ 'ਤੇ ਤੁਰੇ ਆ, ਅਸੀਂ ਛੁੱਟੀ ਭਰ ਕੇ ਬੈਠੇ ਆ। ਇਸ ਕਰਕੇ ਕਿਸਾਨ ਸਾਡੇ ਭਰਾ ਵਾ। ਅਸੀਂ ਕਿਸਾਨਾਂ ਦੇ ਧਰਨਾ ਦਿੱਲੀ ਜਦੋਂ ਲੱਗਾ ਸੀ, ਅਸੀਂ ਤਿੰਨ ਵਾਰ ਇਹਨਾਂ ਦੇ ਧਰਨੇ ਦੇ ਵਿੱਚ ਕਾਫਲਾ ਲੈ ਕੇ ਜਾਂਦੇ ਰਹੇ ਹਾਂ, ਕਿਉਂਕਿ ਸਾਡਾ ਨੌ ਮਾਹ ਦਾ ਰਿਸ਼ਤਾ ਕਿਸਾਨਾਂ ਦੇ ਨਾਲ, ਸਾਡਾ ਜੋ ਰੋਜ਼ ਦਾ ਵਾਹ ਵਾ, ਜਿਹੜੀ ਫਸਲ ਅਸੀਂ ਪੁੱਤਾਂ ਵਾਂਗੂ ਪਾਲੀ ਆ ਉਹ ਸਿਰੇ ਤੇ ਆਈ ਆ। ਪਰ ਸਾਡੀ ਮਜਬੂਰੀ ਆ, ਕਿਉਂਕਿ ਜੇ ਅਸੀਂ ਸਾਡੇ ਮਸਲੇ ਨਹੀਂ ਹੱਲ ਕਰਦੀ, ਅਸੀਂ ਤਾਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਜਿਹੜੇ ਸੰਘਰਸ਼ ਦਾ ਸਾਥ ਦਿਓ, ਜਿੱਥੇ ਵੀ ਸਾਨੂੰ ਲੋੜ ਆ ਉੱਥੇ ਤੁਸੀਂ ਵੱਧ ਤੋਂ ਵੱਧ ਸਾਡੇ ਸੰਘਰਸ਼ ਦਾ ਸਾਥ ਦੇ ਕੇ ਤੇ ਇਸ ਬੋਰਡ ਮੈਨੇਜਮੈਂਟ ਨੂੰ ਜਿਹੜੇ ਸਾਡੀਆਂ ਮੰਗਾਂ ਰਹਿੰਦੀਆਂ ਉਹਨਾਂ ਨੂੰ ਦੂਰ ਕਰਾਇਆ ਜਾਵੇ। ਇਸ ਕਰਕੇ ਅਸੀਂ ਕਿਸਾਨਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਦੋਂ ਵੀ ਕਿਸਾਨੀ ਸੰਘਰਸ਼, ਕਿਉਂਕਿ ਅਸੀਂ ਕਿਸਾਨਾਂ ਦੇ ਪੁੱਤ ਹਾਂ, ਕਿਸਾਨ ਵੀ ਸਾਡੇ ਜਿਹੜੇ ਮਤਲਬ ਸੰਘਰਸ਼ਾਂ ਦੇ ਵਿੱਚ ਆਏ, ਅਸੀਂ ਇਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੋਰ ਕਿਸਾਨਾਂ ਕਿਸਾਨ ਜਥੇਬੰਦੀਆਂ ਉਹਨਾਂ ਨੂੰ ਵੀ ਅਸੀਂ ਕਵਾਂਗੇ ਵੀ ਜਿਹੜਾ ਜਿਹੜਾ ਸਾਡਾ ਆਉਣ ਵਾਲਾ ਸੰਘਰਸ਼ ਜੇ ਅੱਗੇ ਚੱਲਦਾ ਤਾਂ ਉਹਦੇ ਵਿੱਚ ਅਸੀਂ ਜਿਹੜੇ ਵੱਧ ਚੜ੍ਹ ਕੇ ਜਿਹੜੇ ਆਪਣੀ ਜਥੇਬੰਦੀਆਂ, ਜਮਹੂਰੀ ਕਿਸਾਨ ਸਭਾ ਜਾਂ ਹੋਰ ਜਿਹੜੀਆਂ ਕਿਸਾਨ ਜਥੇਬੰਦੀਆਂ, ਉਹਨਾਂ ਨੂੰ ਸੱਦਾ ਦਾਂਗੇ। ਅੱਜ ਅਸੀਂ ਇਹਦੇ ਸੱਦਾ ਨਹੀਂ ਸੀ ਦਿੱਤਾ, ਪਰ ਫਿਰ ਵੀ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ ਜਿਨ੍ਹਾਂ ਨੇ ਸਾਡੇ ਸੰਘਰਸ਼ ਦੀ ਅੱਜ ਹਮਾਇਤ ਕੀਤੀ ਆ ਤੇ ਬੋਰਡ ਮੈਨੇਜਮੈਂਟ ਨਾਲ ਜਿਹੜੀ ਸਾਡੀ ਲੜਾਈ ਆ ਉਹ ਜਾਰੀ ਆ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰਧਾਨ ਗੁਰਬਾਜ ਸਿੰਘ ਸਿੱਧਵਾਂ। ਅੱਜ ਜਿਹੜਾ ਧਰਨਾ ਲਾ ਰਹੇ ਆ, ਇਹ ਆਪਣਾ ਬਿਜਲੀ ਬੋਰਡ ਵਾਲਿਆਂ ਨੇ ਛੁੱਟੀ ਉੱਤੇ ਛੁੱਟੀ ਕੀਤੀ ਹੈ, ਛੁੱਟੀ ਕਰਕੇ ਇਹਨਾਂ ਨੇ ਤਿੰਨ ਦਿਨ ਦਾ ਪ੍ਰਦਰਸ਼ਨ ਰੱਖਿਆ ਸੀ। ਇਸ ਕਰਕੇ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹਨਾਂ ਦੀ ਹਮਾਇਤ ਦੇ ਵਿੱਚ ਆ ਕਿ ਜਿਹੜੀਆਂ ਇਹਨਾਂ ਦੀਆਂ ਹੱਕੀ ਮੰਗਾਂ ਵਾ ਉਹ ਇਹਨਾਂ ਦੀਆਂ ਦਿੱਤੀਆਂ ਜਾਣ, ਕਿਉਂਕਿ ਇਹਨਾਂ ਦੀਆਂ ਨਹੀਂ, ਇਹ ਸਾਰੀ ਪਬਲਿਕ ਦੀਆਂ ਹੀ ਆ। ਜੇ ਨੌਕਰੀ ਵਾਲੇ ਜਿਸ ਤਰ੍ਹਾਂ ਖਾਲੀ ਹੈਗੀਆਂ ਵਾ ਡਿਵੀਜ਼ਨਾਂ ਦੇ ਵਿੱਚ ਅਸਾਮੀਆਂ ਖਾਲੀ, ਪੋਸਟਾਂ ਖਾਲੀ ਆ, ਉਹ ਵੀ ਇਹਨਾਂ ਆਖਿਆ ਵੀ ਉਹ ਖਾਲੀ ਪੋਸਟਾਂ ਭਰੋ, ਤੇ ਉਹਦੇ ਵਿੱਚ ਵੀ ਸਿਰਫ ਇਹਨਾਂ ਦੇ ਬੱਚੇ ਨਹੀਂ ਗੇ ਭਰਤੀ ਹੋਣੇ, ਉਹ ਸਾਰਿਆਂ ਦੇ ਹੀ ਬੱਚੇ ਉਹਦੇ ਵਿੱਚ ਭਰਤੀ ਹੋਣੇ। ਅਸੀਂ ਉਹ ਲੰਮੀ ਭਰਤੀ ਕਰੋ। ਜਿਹੜਾ ਸਾਨੂੰ ਸਮਾਨ ਨਹੀਂ ਮਿਲਦਾ ਡਿਵੀਜ਼ਨਾਂ ਦੇ ਵਿੱਚੋਂ, ਸਾਨੂੰ ਸਮਾਨ ਮਿਲਦਾ ਮਿਲਿਆ ਮਿਲਣਾ ਜਾਵੇ। ਇਸ ਕਰਕੇ ਇਹ ਇਹਨਾਂ ਦੇ ਸਬੰਧ ਦੇ ਵਿੱਚ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਵੱਲੋਂ ਅਸੀਂ ਇਹਨਾਂ ਦੀ ਹਮਾਇਤ ਦੇ ਵਿੱਚ ਆ ਜੀ।
ਅੱਜ ਕੀ ਨਾਂ ਤੁਹਾਡਾ ਤੇ ਕੀ ਹੈ ਉਹਦਾ ਜੀ ਸਰ?
ਮੈਂ ਨਗਿੰਦਰ ਸਿੰਘ ਜੀ ਵਲਟੋਹਾ, ਫੈਡਰੇਸ਼ਨ ਏਟਕ ਦਾ ਪ੍ਰਧਾਨ ਹਾਂ ਜੀ ਡਿਵੀਜ਼ਨ ਦਾ। ਅਸੀਂ ਜਥੇਬੰਦੀ ਦੇ ਤੌਰ ਤੇ ਸਾਡਾ ਇਕੱਠਾ ਸੰਘਰਸ਼ ਆ, ਜਿਹਦੇ ਨਾਲ ਕਿਸਾਨ ਜਥੇਬੰਦੀਆਂ ਸਾਡੀਆਂ ਨਾਲ ਅੱਜ ਸ਼ਾਮਲ ਹੋਈਆਂ। ਅਸੀਂ ਇਹ ਗੱਲ ਕਰਨੀ ਚਾਹੁੰਦੇ ਹਾਂ ਕਿ ਮੁਲਾਜ਼ਮ ਜਿਹੜੇ ਆ ਉਹ ਬੜੇ ਲੰਮੇ ਸਮੇਂ ਤੋਂ ਜਿਹੜੇ ਆ ਉਹ ਕੱਚੇ ਆ। ਮਹਿਕਮੇ ਦੇ ਜਿਹੜੇ ਵਿੱਚ ਪੋਸਟਾਂ ਉਹ ਸਾਡੀਆਂ ਜਿਹੜਾ ਮਹਿਕਮਾ ਖਤਮ ਕਰੀ ਜਾਂਦਾ, ਕਿਉਂਕਿ ਉਹ ਸਾਨੂੰ ਬੜਾ ਦੁੱਖ ਆ। ਸਾਡੀਆਂ ਜਿਹੜੀਆਂ ਪੋਸਟਾਂ ਖਤਮ ਹੁੰਦੀਆਂ ਜਾਂਦੀਆਂ, ਆਉਣ ਵਾਲਾ ਜਿਹੜਾ ਸਾਡਾ ਮੁਲਾਜ਼ਮ ਆ ਉਹਨਾਂ ਦੇ ਜਿਹੜੇ ਬੱਚੇ ਆ ਉਹ ਜਦੋਂ ਪੋਸਟਾਂ ਹੀ ਖਤਮ ਹੋ ਗਈਆਂ ਤਾਂ ਉਹ ਆਉਣ ਵਾਲੇ ਸਾਡੇ ਜਿਹੜੇ ਮੁਲਾਜ਼ਮ ਜਿਨ੍ਹਾਂ ਦੀਆਂ ਡੈਥਾਂ ਹੋ ਜਾਂਦੀਆਂ, ਜਿਸ ਤਰ੍ਹਾਂ ਹੋਰ ਮਹਿਕਮਿਆਂ ਦੇ ਵਿੱਚ ਆ ਉਹ ਡੈਥ ਹੋ ਜਾਵੇ ਉਹਨਾਂ ਨੂੰ ਕਰੋੜ ਰੁਪਈਆ ਦਿੰਦੇ ਆ, ਸਾਡੇ ਮਹਿਕਮੇ ਦੇ ਵਿੱਚ ਜਿਹੜੇ ਆ ਉਹ ਮੁਲਾਜ਼ਮਾਂ ਨੂੰ ਬਿਲਕੁਲ ਪੈਸੇ ਜਿਹੜੇ ਘੱਟ ਮਿਲਦੇ ਆ। ਇਸ ਕਰਕੇ ਸਾਡੀਆਂ ਇਹੋ ਜਿਹੀਆਂ ਸਾਡੀਆਂ ਮੰਗਾਂ ਜਿਹੜੀਆਂ ਸਾਡੀਆਂ ਪੂਰੀਆਂ ਕੀਤੀਆਂ ਜਾਣ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਧਰਨਾ ਲੱਗਾ ਜੀ, ਕੀ ਹੈ ਸਾਰਾ ਜੀ?
ਮੈਂ ਜੀ ਟੈਕਨੀਕਲ ਸਰਵਿਸ ਯੂਨੀਅਨ ਦਾ ਡਿਵੀਜ਼ਨ ਪ੍ਰਧਾਨ ਗੁਰਮੇਜ ਸਿੰਘ ਆ ਤੇ ਧਰਨਾ ਸਾਡਾ ਜਿਹੜਾ ਵਾ ਇਹ ਜਿਹੜਾ ਬੋਰਡ ਸਾਡੀਆਂ ਮੰਗਾਂ ਮੰਨ ਕੇ ਲਾਗੂ ਨਹੀਂ ਕਰ ਰਿਹਾ, ਉਹਦੇ ਵਿਰੋਧ ਦੇ ਵਿੱਚ ਅਸੀਂ ਦਿੱਤਾ ਆ ਤੇ ਕਿਸਾਨਾਂ ਜਿਹੜੇ ਸਾਨੂੰ ਇਹਨਾਂ ਨੇ ਸਾਥ ਦਿੱਤਾ ਵਾ, ਉਹਦਾ ਸਾਡਾ ਰ- ਅਸੀਂ ਇਹਨਾਂ ਰੋਮ ਰੋਮ ਰਿਣੀ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿਸਾਨਾਂ ਦਾ ਵੀ, ਤੇ ਅਸੀਂ ਆਪਣੇ ਮੁਲਾਜ਼ਮਾਂ ਦਾ ਵੀ ਕਰਦੇ ਹਾਂ ਕਿ ਅਗਾਂਹ ਆਉਣ ਵਾਲੇ ਸੰਘਰਸ਼ ਜਿਹੜਾ ਵਾ ਸਤਾਰਾਂ ਤੱਕ ਵੱਧ ਗਿਆ ਵਾ, ਸਾਡੇ ਜਿੰਨੇ ਵੀ ਮੁਲਾਜ਼ਮ ਆ ਉਹ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਕੋਈ ਪਿਛਾਂਹ ਨਾ ਭੱਜੇ, ਕਿਉਂਕਿ ਸੰਘਰਸ਼ਾਂ ਦੇ ਨਾਲ ਹੀ ਇਹ ਜੀਤ ਹੋਣੀ ਆ। ਕਿਉਂਕਿ ਜਿਹੜੀ ਸਰਕਾਰ ਆ ਇਹ ਬਹੁਤ ਖਤਰਨਾਕ ਸਰਕਾਰ ਆਈ ਆ, ਕਿਉਂਕਿ ਅਸੀਂ ਆਪ ਬਣਾ ਬੈਠੇ ਇਹਨੂੰ, ਤੇ ਇਹ ਸਰਕਾਰ ਜਿਹੜੀ ਆ ਇਹ ਬਹੁਤ ਮਾੜੀ ਸਰਕਾਰ ਨਿਕਲੀ ਆ, ਤੇ ਅਸੀਂ ਤੇ ਇਹਦੇ ਵਿਰੁੱਧ 'ਚ ਹੀ ਜਾਵਾਂਗੇ ਹੁਣ।
ਮੰਗਾਂ ਕੀ ਨੇ ਤੁਹਾਡੀਆਂ?
ਮੰਗਾਂ ਸਾਡੀਆਂ ਕੱਚੇ ਮੁਲਾਜ਼ਮ ਪੱਕੇ ਕਰਨੇ, ਸਟਾਫ ਪੂਰਾ ਕਰਨਾ, ਆਰਟੀਐਮ ਜਿਹੜੇ ਸਾਡੇ ਵਿਚਾਰੇ ਦਸ ਦਸ ਬਾਰਾਂ ਬਾਰਾਂ ਸਾਲ ਦੇ ਇੱਕ ਹੀ ਥਾਂ ਤੇ ਕੁਰਸੀ ਤੇ ਬੈਠੇ ਆ, ਉਹਨਾਂ ਨੂੰ ਕਿਸੇ ਨੇ ਉਹਨਾਂ ਦੀ ਨਾ ਤਰੱਕੀ ਕੀਤੀ ਆ। ਤੇ ਅਸੀਂ ਤੇ ਆਹੁੰਦੇ ਆ ਵੀ ਨਵੇਂ ਮੁਲਾਜ਼ਮ ਭਰਤੀ ਕਰੋ, ਤੇ ਜਿਹੜੇ ਨਵੇਂ ਜਿਹੜੀਆਂ ਪੋਸਟਾਂ ਮਹਿਕਮੇ ਦੀਆਂ ਜਿੰਨੀਆਂ ਵਾ ਸਾਰੀਆਂ ਖਤਮ ਹੋਈਆਂ, ਉਹਨਾਂ ਨੂੰ ਬਹਾਲ ਕਰਕੇ ਜਿੰਨਾ ਸਾਡਾ ਸਟਾਫ ਬਣਦਾ ਵਾ, ਜਿੰਨੀ ਸਾਡੀ ਨਫਰੀ ਬਣਦੀ ਸਾਰੀ ਪੂਰੀ ਕਰੋ।
ਜਿਹੜੀਆਂ ਪੋਸਟਾਂ ਮਹਿਕਮੇ ਦੀਆਂ ਖਤਮ ਕਰੀ ਜਾਂਦੇ।
ਅ, ਧਰਨਾ ਲਗਾਇਆ ਗਿਆ, ਕੀ ਹੈਗਾ ਸਾਰਾ ਜੀ?
ਮੇਰਾ ਨਾਮ ਜੀ ਸਤਬੀਰ ਸਿੰਘ ਕੋਟਲੀ, ਉਗਰਾਹਾਂ ਜਥੇਬੰਦੀ ਦਾ ਜ਼ਿਲ੍ਹਾ ਅ, ਬਲਾਕ ਆਗੂ ਹਾਂ ਜੀ। ਅਸੀਂ ਜਿਹੜਾ ਸਾਡੇ ਮੁਲਾਜ਼ਮ ਵੀਰਾਂ ਦੀਆਂ ਜੋ ਹੱਕੀ ਮੰਗਾਂ ਆ, ਉਹਨਾਂ ਮੰਗਾਂ ਦਾ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪੂਰੇ ਜ਼ੋਰ ਨਾਲ, ਜੋਸ਼ ਦੇ ਨਾਲ ਵੀਰਾਂ ਦਾ ਜਿਹੜਾ ਉਹ ਸਮਰਥਨ ਕਰ ਰਹੀ ਆ, ਤੇ ਜਿੱਥੇ ਵੀ ਸਾਡੀ ਲੋੜ ਪੈਂਦੀ ਆ, ਅਸੀਂ ਮੁਲਾਜ਼ਮ ਵੀਰਾਂ ਦੇ ਨਾਲ ਜਿਹੜਾ ਸਾਡਾ ਰਿਸ਼ਤਾ ਆ, ਅਸੀਂ ਖੇਤਾਂ ਦੇ ਵਿੱਚ ਜਿਹੜਾ ਅਸੀਂ ਇਕੱਠਿਆਂ ਰਹਿਣਾ ਆ ਤੇ ਇਕੱਠੇ ਸਾਡਾ ਜਿਹੜਾ ਆ ਉਹ ਸਾਡਾ ਅ, ਇੱਕ ਟਾਰਗੇਟ ਆ। ਇਸ ਕਰਕੇ ਅਸੀਂ ਜਿੰਨਾ ਵੀ ਸਾਡਾ ਪ੍ਰੋਗਰਾਮ ਆ, ਜਿੱਥੇ ਵੀ ਇਹਨਾਂ ਦਾ ਕੋਈ ਧਰਨਾ ਲੱਗੂਗਾ ਜਾਂ ਕੋਈ ਇਹ ਸਰਕਾਰ ਦੇ ਵਿਰੁੱਧ ਪ੍ਰੋਟੈਸਟ ਕਰਨਗੇ, ਅਸੀਂ ਉਹਨਾਂ ਦੀ ਹਮਾਇਤ ਪੂਰੇ ਜ਼ੋਰ ਨਾਲ ਕਰਾਂਗੇ।
ਜੀ, ਕੀ ਨਾਂ ਤੁਹਾਡਾ ਤੇ ਕੀ ਹੈ ਜੀ ਸਾਰਾ ਮਸਲਾ ਜੀ?
ਪ੍ਰਿਥੀਪਾਲ ਸਿੰਘ ਦੂਹਲ, ਬਲਾਕ ਪ੍ਰਧਾਨ ਵਲਟੋਹਾ। ਇਹ ਮਸਲਾ ਜਿਹੜੇ ਕੱਚੇ ਮੁਲਾਜ਼ਮ ਨੇ, ਜਿਸ ਤਰ੍ਹਾਂ ਵੀਰ ਜੀ ਨੇ ਦੱਸਿਆ, ਉਹਨਾਂ ਨੂੰ ਪੱਕੇ ਕਰਨ ਤੇ ਜਿਹੜੇ ਇਹਨਾਂ ਦੀਆਂ ਜੋ ਹੱਕੀ ਮੰਗਾਂ ਨੇ ਬਿਜਲੀ ਬੋਰਡ ਦੀਆਂ, ਉਹ ਪੂਰੀਆਂ ਕਰਨ। ਜੇ ਨਾ ਕਰਨਗੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵਲਟੋਹਾ ਬਲਾਕ ਵੱਲੋਂ ਵੀ ਅਸੀਂ ਪੂਰਨ ਇਹਨਾਂ ਦਾ ਸਮਰਥਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।